ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਜਾਣਕਾਰੀ ਅਨੁਸਾਰ ਪਿੰਡ ਦੇ ਵਿੱਚੋਂ ਗੁਜ਼ਰਦੀ ਕੰਡੀ ਨਹਿਰ ਦੇ ਵਿੱਚ ਮਾਰੂਤੀ ਜ਼ੈਨ ਕਾਰ ਡਿੱਗ ਗਈ ਹੈ। ਮੌਕੇ ਤੇ ਚਸ਼ਮਦੀਦਾਂ ਨੇ ਦੱਸਿਆ ਕਿ ਕਾਰ ਚਾਲਕ ਪਿੰਡ ਦਾ ਵਸਨੀਕ ਹੈ, ਬਿਜਲੀ ਮਹਿਕਮੇ ਜੇਈ ਦੀ ਨੌਕਰੀ ਕਰਦਾ ਹੈ। ਤਸਵੀਰਾਂ ਵੇਖ ਸਕਦੇ ਹੋ, ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਅੱਜੋਵਾਲ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਕਾਰ ਪਿੰਡ ਦੇ ਵਿੱਚ ਗੁਜ਼ਰਦੀ ਕੰਡੀ ਨਹਿਰ ਦੇ ਵਿੱਚ ਜਾ ਗਿਰਦੀ ਹੈ। ਜੀ ਹਾਂ, ਉਹਨਾਂ ਕਿਹਾ ਕਿ ਕਾਰ ਚਾਲਕ ਜਦੋਂ ਆਪਣੀ ਕਾਰ ਨਹਿਰ ਦੇ ਕੰਢੇ ਉੱਤੇ ਬੈਕ ਕਰਕੇ ਲਗਾ ਰਿਹਾ ਸੀ ਤਾਂ ਕਾਰ ਦਾ ਸੰਤੁਲਨ ਵਿਗੜ ਗਿਆ, ਕਾਰ ਸਿੱਧੀ ਨਹਿਰ ਦੇ ਵਿੱਚ ਜਾ ਗਿਰੀ। ਉਹਨਾਂ ਇਹ ਵੀ ਦੱਸਿਆ ਹੈ ਕਿ ਗਨੀਮਤ ਰਹੀ ਹੈ ਕਿ ਨਹਿਰ ਦੇ ਵਿੱਚ ਪਾਣੀ ਬੰਦ ਕੀਤਾ ਹੋਇਆ ਸੀ, ਜਿਸ ਕਾਰਨ ਰਾਹਗੀਰਾਂ ਤੇ ਪਿੰਡ ਵਾਸੀਆਂ ਨੇ ਤੁਰੰਤ ਨਹਿਰ ਦੇ ਵਿੱਚ ਉਤਰ ਕੇ ਕਾਰ ਸਵਾਰ ਨੂੰ ਨਹਿਰ ਚੋਂ ਬਾਹਰ ਕੱਢਿਆ। ਮਾਮੂਲੀ ਸੱਟਾਂ ਚਾਲਕ ਦੇ ਜ਼ਰੂਰ ਲੱਗੀਆਂ ਨੇ। ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਜੋ ਕਿ ਮੌਕੇ ਤੇ ਪੁੱਜ ਗਏ, ਜਿਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਪਾਣੀ ਹੁੰਦਾ ਤਾਂ ਕਾਰ ਦੀ ਨਹਿਰ ਵਿੱਚ ਡਿੱਗਣ ਉਪਰੰਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ, ਜਿਸ ਦਾ ਬਚਾ ਰਿਹਾ ਹੈ। ਦੱਸ ਦਈਏ ਕਿ ਇਸ ਨਹਿਰ ਦੇ ਆਲੇ ਦੁਆਲੇ ਤਕਰੀਬਨ ਦਹਾਕੇ ਭਰ ਤੋਂ ਬਾਰਿਸ਼ ਦੇ ਕਾਰਨ ਅਤੇ ਮੁਰੰਮਤ ਨਾ ਹੋਣ ਦੇ ਕਾਰਨ ਥਾਂ-ਥਾਂ ਤੋਂ ਨਹਿਰ ਦੇ ਕਿਨਾਰੇ ਤਬਾਹ ਹੋ ਚੁੱਕੇ ਨੇ, ਜਿਸ ਕਾਰਨ ਆਏ ਦਿਨ ਲੋਕਾਂ ਦੇ ਸਕੂਟਰ, ਮੋਟਰਸਾਈਕਲ, ਗੱਡੀਆਂ ਖਰਾਬ ਹੋ ਜਾਂਦੀਆਂ ਨੇ ਤੇ ਸਿਖਰ ਦੁਪਹਿਰ ਅਤੇ ਧੁੰਦ ਵਾਲੇ ਦਿਨ ਲੋਕਾਂ ਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਹ ਹੋਈ ਜੀ, ਗੱਡੀ ਇੱਧਰੋਂ ਆਂਦੀ ਪਈ ਸੀ ਮੇਨ ਰੋਡ ਵੱਲੋਂ ਔਰ ਇੱਥੇ ਚਰਸਤੇ ਤੇ ਆ ਕੇ ਮਤਲਬ ਕਿ ਉਹਨਾਂ ਤੋਂ ਗੱਡੀ ਨਹੀਂ।
ਅੱਛਾ ਜੀ। ਚਿੰਤਪੁਰਨੀ ਰੋਡ ਤੋਂ ਆ ਰਹੀ ਸੀ ਗੱਡੀ?
ਹਾਂਜੀ, ਚਿੰਤਪੁਰਨੀ ਰੋਡ ਤੋਂ ਆ ਰਹੀ ਸੀ ਤੇ ਉਹਨਾਂ ਤੋਂ ਗੱਡੀ ਥੋੜ੍ਹੀ ਸਾਂਭ ਨਹੀਂ ਹੋਈ ਹੈਗੀ ਤੇ ਇਸ ਕਰਕੇ ਥੋੜ੍ਹਾ ਗੱਡੀ ਨੀਚੇ ਉਤਰ ਗਈ ਨਹਿਰ 'ਚ।
ਠੀਕ ਹੈ ਜੀ।
ਇਹ ਵੀ ਬਚਾਅ ਹੋ ਗਿਆ।
ਅੱਛਾ ਜੀ। ਜੀ, ਨਹਿਰ 'ਚ
ਰੌਲਾ ਰੂਲਾ ਪਾਇਆ ਸੀ ਕਾਫੀ ਤੇ ਬਚ ਗਏ।
ਜਦੋਂ ਗੱਡੀ ਡਿੱਗੀ ਤੁਸੀਂ ਸਭ ਤੋਂ ਪਹਿਲਾਂ ਦੇਖੀ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮੈਂ ਦੇਖੀ, ਮੈਂ ਰੌਲਾ ਪਾਇਆ ਬਹੁਤ, ਬਚਾਓ ਬਚਾਓ, ਬੰਦੇ ਦੀ ਜਾਨ ਬਚਾਓ, ਦੌੜੋ ਦੌੜੋ।
ਠੀਕ ਹੈ ਜੀ।
ਫਿਰ ਚਾਰ ਪੰਜ ਬੰਦੇ ਮੋਹਰ ਦੀ ਗਏ, ਤਿੰਨ ਚਾਰ ਇੱਧਰ ਦੀ ਗਏ, ਗੱਡੀ ਨੂੰ ਧੱਕਾ ਲਾਇਆ ਤੇ ਬਚ ਗਏ, ਬਚਾਅ ਹੋ ਗਿਆ।
ਠੀਕ ਹੈ ਜੀ। ਇਹ ਗੱਡੀ ਆਈ ਕੋਈ ਹਨੇਰੇ 'ਚ ਪਛਾਣ 'ਚ ਕਿਹੜੀ ਕਿ ਦੇਖੀ ਕੋਈ?
ਹਾਂਜੀ, ਗੱਡੀ ਅੱਜਵਾਲ ਦੀ ਹੈ ਜੀ, ਅੱਜਵਾਲ ਦੀ ਆ।
ਅੱਛਾ ਜੀ, ਅੱਛਾ, ਨਾਲ ਪਿੰਡ ਦੇ ਹੀ ਆ।
ਹਾਂਜੀ, ਨਾਲ ਅੱਜਵਾਲ ਛੱਜੂ ਕਲੋਨੀ ਦੇ ਆ, ਜੇਈ ਆ ਬਿਜਲੀ ਦੇ ਮਹਿਕਮੇ ਚੋਂ।
ਠੀਕ ਹੈ। ਬਿਜਲੀ ਮਹਿਕਮੇ ਦੇ ਜੇਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਜਣੇ ਸੀਗੇ ਸੋ ਕੋਈ ਦੇਖਿਆ ਤੁਸੀਂ ਵਿੱਚੋਂ ਜਦੋਂ ਕੱਢੇ?
ਇਹ ਇਕੱਲੇ ਹੀ ਸੀਗੇ।
ਇਕੱਲੇ ਸੀ ਗੱਡੀ 'ਚ?
ਹਾਂਜੀ, ਇਕੱਲੇ ਹੀ ਸੀਗੇ।
ਅਤੇ ਜਦੋਂ ਗੱਡੀ ਡਿੱਗੀ ਆ ਕਿੰਨੇ ਕੁ ਵਜੇ ਦਾ ਸਮਾਂ ਸੀ ਅਤੇ ਕਿੱਦਾਂ ਫਿਰ ਇਹਨਾਂ ਨੂੰ ਕੱਢਿਆ ਬਾਹਰ?
ਬਸ ਸਮਾਂ ਕੱਢਿਆ ਬੰਦਿਆਂ ਨੇ, ਫੜ ਕੇ ਲੈ ਆਏ ਬਾਹਰ ਨੂੰ ਚੱਕ ਕੇ ਉਹਨਾਂ ਨੂੰ।
ਅੱਛਾ ਜੀ, ਰਾਹਗੀਰ ਅਤੇ ਪਿੰਡ ਵਾਲਿਆਂ ਨੇ।
ਹਾਂਜੀ ਹਾਂਜੀ, ਪਿੰਡ ਵਾਲਿਆਂ ਨੇ, ਰਾਹ ਵਾਲਿਆਂ ਨੇ ਚੱਕ ਕੇ ਬਾਹਰ ਲੈ ਆਏ ਫਿਰ।
ਕੋਈ ਜ਼ਿਆਦਾ ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ, ਕੁਛ ਨਹੀਂ, ਬਚ ਗਿਆ, ਬਚਾਅ ਹੋ ਗਿਆ।
ਠੀਕ ਹੈ ਜੀ। ਇਹ ਕਿੰਨੇ ਕੁ ਵਜੇ ਦੀ ਵਾਕਿਆ ਇਹ?
ਹਾਂਜੀ। ਇਹ ਸੱਤ ਸੱਤ ਸਾਢੇ ਕੁ ਸੱਤ ਦਾ ਟਾਈਮ ਹੋਊਗਾ।
ਠੀਕ ਹੈ ਜੀ।
ਹਾਂਜੀ।
ਅਤੇ ਜਦੋਂ ਇਹਨਾਂ ਨੂੰ ਕੱਢਿਆ ਕੁਛ ਦੱਸਿਆ ਉਹਨਾਂ ਨੇ, ਤੁਸੀਂ ਕੋਈ ਗੱਲਬਾਤ ਕੀਤੀ ਜਾਂ ਪਿੰਡ ਵਾਲਿਆਂ ਨੇ ਕੋਈ ਜਾਂ ਕਿੱਦਾਂ?
ਨਹੀਂ, ਪਿੰਡ ਵਾਲਿਆਂ ਨਾਲ ਸਾਡੀ ਗੱਲਬਾਤ ਹੋਈ ਆ ਵੈਸੇ, ਉਹ ਉਹ ਤਾਂ ਇਹ ਕਹਿੰਦੇ ਕਹਿੰਦੇ ਕੋਈ ਵੀ ਮਤਲਬ ਕਿ ਭੁਲੇਖੇ ਨਾਲ ਮਤਲਬ ਗੱਡੀ ਵੜ ਗਈ ਵਿੱਚ, ਨਹੀਂ ਪਤਾ ਲੱਗਾ ਉਹਨਾਂ ਨੂੰ, ਮੋੜਨੀ ਇੱਧਰੋਂ ਸੀ, ਮੋੜ ਲਈ ਉਹਨਾਂ ਨੇ ਉੱਧਰੋਂ।
ਅੱਛਾ ਜੀ। ਠੀਕ ਹੈ ਜੀ। ਆਮ ਤੌਰ 'ਤੇ ਨਹਿਰ ਦੇ ਵਿੱਚ ਪਾਣੀ ਵੀ ਹੁੰਦਾ ਜੇ।
ਹਾਂ, ਜੇ ਪਾਣੀ ਹੁੰਦਾ ਤਾਂ ਫਿਰ ਤਾਂ ਬਹੁਤ ਮੁਸ਼ਕਿਲ ਸੀ, ਗੱਡੀ ਪਲਟ ਵੀ ਸਕਦੀ ਸੀ। ਜਿੱਦਾਂ ਅਸੀਂ ਰੌਲਾ ਪਾਇਆ ਤੇ ਉਹਨਾਂ ਨੇ ਹੋਰ ਰੇਸ ਦੇ ਦਿੱਤੀ, ਰੇਸ ਦੇਣ ਦੇ ਨਾਲ ਉਹ ਵੀ ਘਬਰਾ ਗਏ, ਸਭ ਸਾਰੇ ਘਬਰਾ ਗਏ।
ਹੂੰ ਉਹ ਵੀ ਘ ਚਾਲਕ ਜਿਹੜੇ ਸੀ ਉਹ ਵੀ ਘਬਰਾ ਗਏ ਨਾ।
ਮੈਂ ਤਾਂ ਬਹੁਤ ਰੌਲਾ ਪਾਇਆ, ਫਟਾਫਟ ਆਪਣੇ ਘਰ ਵਾਲੇ ਮੈਂ ਬਿਠਾ ਕੇ ਆਈ, ਰੌਲਾ ਪਾਇਆ, ਬਚਾਓ ਬਚਾਓ, ਬੰਦੇ ਦੀ ਜਾਨ ਬਚਾਓ, ਕੱਢੋ ਉਹਨੂੰ।
ਕੀ ਵਾਕਿਆ ਹੋਇਆ ਭਾਜੀ ਇਹ?
ਭਾਅ ਜੀ ਇਹ ਪਤਾ ਲੱਗਿਆ ਸਾਨੂੰ ਕੋਈ ਨਹਿਰ ਦੇ ਵਿੱਚ ਗੱਡੀ ਡਿੱਗੀ ਹੋਈ ਆ ਅਤੇ ਰੌਲਾ ਪਿਆ ਹੋਇਆ ਸੀ ਕਿ ਨਹਿਰ 'ਚ ਗੱਡੀ ਡਿੱਗ ਗਈ ਅਤੇ ਅਸੀਂ ਫਿਰ ਇਕੱਠੇ ਹੋ ਕੇ ਦੋ ਚਾਰ ਜਣਿਆਂ ਨੇ ਵਿੱਚ, ਹਾਂਜੀ ਹਾਂਜੀ, ਬਾਹਰ ਕੱਢਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਿੰਡ ਵਾਲਿਆਂ ਨੇ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਨਾ ਜੀ? ਇਹ ਇਹ ਦੇਖੀ ਤੁਸੀਂ ਗੱਡੀ ਹੈ ਕਿਹੜੀ ਸੀ ਭਾਜੀ ਇਹ?
ਭਾਅ ਜੀ ਗੱਡੀ ਮਰੂਤੀ ਜੈਨ ਆ ਜੀ ਗੱਡੀ ਇਹ।
ਜੈਨ ਗੱਡੀ ਆ, ਚਾਰ ਨੰਬਰ ਹੈ ਨਾ ਜੀ।
ਹਾਂਜੀ।
ਤੇ ਇਹ ਅ, ਕਿੰਨੇ ਕੁ ਵਜੇ ਦਾ ਕੋਈ ਵਾਕਿਆ ਹੈ ਕੋਈ?
ਇਹ ਭਾਅ ਜੀ ਹੁਣੇ ਹੀ ਥੋੜ੍ਹੀ ਕੁ ਦੇਰ ਪਹਿਲਾਂ, ਅੱਧੇ ਕੁ ਘੰਟੇ ਪਹਿਲਾਂ ਦੀ ਗੱਲ ਆ।
ਠੀਕ ਹੈ ਜੀ, ਸ਼ਾਮ ਦਾ ਵਾਕਿਆ ਨਾ ਜੀ ਇਹ।
ਹਾਂਜੀ ਹਾਂਜੀ।
ਤੇ ਇਹ ਅ, ਅ, ਜਿਹੜਾ ਪਿੰਡ ਅੱਜੋਵਾਲ ਹੀ ਪੈਂਦਾ ਜੀ ਇਹ?
ਹਾਂਜੀ, ਅੱਜੋਵਾਲ ਆਪਣੇ ਆਦਮਬਾਦ ਰੋਡ ਪੈ ਜਾਂਦਾ ਨਹਿਰ ਵਾਲਾ।
ਠੀਕ ਹੈ ਜੀ।
ਹਾਂਜੀ।
ਅ, ਤੁਸੀਂ ਕੋਈ ਲੱਗਾ ਪਤਾ ਕਿੰਨੇ ਜਣੇ ਸਵਾਰ ਸੀਗੇ?
ਨਹੀਂ, ਇੱਕੋ ਹੀ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਉਹ ਗੱਡੀ ਚਲਾ ਰਹੇ ਸੀ, ਪਤਾ ਨਹੀਂ ਕਿੱਦਾਂ ਅਨਬੈਲੈਂਸ ਹੋਈ ਅਤੇ ਡਿੱਗ ਗਈ। ਉਹ ਸਾਡੇ ਆਉਣ ਤੋਂ ਪਹਿਲਾਂ ਡਿੱਗੀ ਹੋਈ ਸੀ, ਪਰ ਅਸੀਂ ਜਾਂਦਿਆਂ ਨੂੰ ਚਲੋ ਵਿੱਚੋਂ ਸਵਾਰੀ ਨੂੰ ਕੱਢ ਕੇ ਅਤੇ ਬਾਕੀ ਸਾਡੇ ਨਾਲ ਦੇ ਸਾਥੀ ਉਹ ਹੋਸਪਿਟਲ ਲੈ ਗਏ।
ਠੀਕ ਹੈ ਜੀ। ਜੀ ਜੀ। ਪਹਿਲ ਦੇ ਆਧਾਰ ਤੇ ਪਿੰਡ ਵਾਲਿਆਂ ਨੇ ਤਾਂ ਰਾਹਗੀਰਾਂ ਨੇ ਜਿਹੜਾ ਉਹਨਾਂ ਨੂੰ ਕੱਢ ਕੇ ਉਹਨਾਂ ਨੂੰ ਅ, ਬਚਾਉਣ ਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ।
ਹਾਂਜੀ ਹਾਂਜੀ ਹਾਂਜੀ। ਲੈ ਗਏ ਅਤੇ ਹਾਂਜੀ, ਥੋੜ੍ਹਾ ਬਚਾਅ ਹੋ ਗਿਆ ਜੀ।
ਇੱਕ ਦਿਨ ਹੋਣ ਕਰਕੇ ਚਲੋ ਬਚਾਅ ਹੋ ਗਿਆ, ਜੇ ਰਾਤ ਨੂੰ ਗੱਡੀ ਡਿੱਗਦੀ ਤਾਂ ਪਤਾ ਵੀ ਨਹੀਂ ਲੱਗਣਾ ਸੀ।
ਹਾਂਜੀ ਹਾਂਜੀ।
ਠੀਕ ਹੈ। ਕੋਈ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹ ਬੜੀ ਨਹਿਰ ਵਾਲਾ ਸਾਰਾ ਠੀਕ ਹੋਣਾ ਚਾਹੀਦਾ, ਕੋਈ ਲਾਈਟਸ ਜਾਂ ਕੋਈ ਜਾਲਾ?
ਹਾਂਜੀ, ਮੰਗ ਤਾਂ ਹੈਗੀ ਹੈ ਜੀ, ਸਾਰਾ ਰੋਡ ਜਿਹੜਾ ਹੈ ਇੱਧਰਲਾ ਵੀ ਸਹੀ ਹੋਣਾ ਚਾਹੀਦਾ ਹੈ, ਜਿਹੜਾ ਵੀ ਬੰਦੇ ਆਉਣ ਜਾਣ ਦੇ ਵਿੱਚ ਦਿੱਕਤ ਨਾ ਆਵੇ।
ਹੂੰ। ਜੀ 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 ਜੀ।
Ludhiana live ਦੇ ਲਈ ਅਮਿਤ ਥਾਪਰ ਦੀ ਰਿਪੋਰਟ।